ਤੇ ਉਸ ਵੇਲੇ ਅਸੀਂ ਸਾਰੇ ਨੇ ਵੱਖ ਹੋ ਕੇ ਜਿੰਨ ਤੁਸੀਂ ਬਾਗੀ ਕਹਿ ਲੋ ਜਾਂ ਸਾਨੂੰ ਸੋਚ ਆਪਣੀ ਲੈ ਕੇ ਤੁਰਨ ਦੀ ਗੱਲ ਕਹਿ ਲੋ ਉਸ ਵੇਲੇ ਅਸੀਂ ਇਸ ਲਈ ਤੁਰੇ ਕਿ ਸਾਡੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਇਹਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਮਰਨ ਨਹੀਂ ਦੇਣਾ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਸਾਡੇ ਜੀਵਦੀ ਰਹੇ ਕਿਉਂਕਿ ਇਹ ਸੰਘਰਸ਼ ਵਿੱਚ ਨਿਕਲੀ ਪਾਰਟੀ ਹੈ ਇਹ ਸਾਡੇ ਬਜ਼ੁਰਗਾਂ ਦਾ ਬਹੁਤ ਵੱਡੀ ਕੁਰਬਾਨੀ ਦੀ ਪਾਰਟੀ ਹੈ ਤੇ ਦੁਨੀਆ ਦੇ ਲੋਕ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਤਕਰੀ ਹੋਣਾ ਚਾਹੀਦਾ ਸ਼ੋਮਨੀ ਕੁਦਰ ਪਰੰਧਾ ਕਮੇਟੀ ਨੂੰ ਹੋਂਦ ਪੱਛੀ ਰਹਿਣੀ ਚਾਹੀਦੀ। ਸ਼੍ਰੀ ਅਕਾਲਤਾ ਸਾਹਿਬ ਦੀ ਮਾਣ ਮਰਿਆਦਾ ਨੂੰ ਠੇਸ ਨਹੀਂ ਪੁੱਜਣੀ ਚਾਹੀਦੀ। ਸੋ ਉਹ ਸਾਰੀਆਂ ਗੱਲਾਂ ਦਾ ਕਾਰਨ ਹੋਇਆ ਸੀ। ਸਰਕਾਰ ਸ਼ੋਮਨੀ ਕਾਲਾ ਦੀ ਸਰਕਾਰ ਵੱਲੇ ਪਾਰਟੀ ਦੇ ਮੁਖੀ ਵੱਲੋਂ ਤੇ ਸਾਡੇ ਉਸ ਵੇਲੇ ਦੇ ਗ੍ਰਹਿ ਮੰਤਰੀ ਵੱਲੋਂ ਜਿਹੜੀਆਂ ਗਲਤੀਆਂ ਹੋਈਆਂ ਜਿਹੜੇ ਗੁਨਾਹ ਹੋਏ ਉਹ ਸਾਡੇ ਮਨ ਤੇ ਬੜਾ ਵੱਡਾ ਬੋਝ ਸੀ। ਅਸੀਂ ਉਹਨਾਂ ਨੂੰ ਵੀ ਕਹਿੰਦੇ ਰਹੇ ਪਰ ਉਹ ਸਾਡੀ ਨਹੀਂ ਮੰਨਿਆ। ਹਾਰ ਕੇ ਅਸੀਂ ਇਕੱਠੇ ਹੋ ਕੇ ਫਰਿਆਦ ਜਿਹੜੀ ਲੋਕਾਂ ਦੀ ਆਵਾਜ਼ ਸੀ ਉਹ ਲੈ ਕੇ ਸ਼੍ਰੀ ਅਕਾਲ ਤਖਤ ਪਹੁੰਚੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਰੇ ਲੋਕਾਂ ਨੇ ਮੂੰਹ ਕਰ ਲਿਆ ਮੇਰੇ ਖਿਆਲ ਜਿੰਨੇ ਵੀ ਸਿੱਖ ਸੱਜਣ ਬੰਦਿਆ ਸੀ ਜਿੰਨੇ ਕੋਈ ਸੁਧਾਰਕ ਸੀ ਉਹ ਸਾਰਿਆਂ ਨੇ ਉਦਨ ਮੂੰਹ ਕਰ ਲਿਆ ਕਿ ਹੁਣ ਅਸੀਂ ਸਾਰੀ ਗੱਲ ਜਿਹੜੀ ਹੈ ਸਾਹਮਣੇ ਰੱਖਦੀ ਹੈ ਅੱਜ ਜਿਹੜਾ ਫੈਸਲਾ ਆਇਆ ਭਾਵੇਂ ਸਾਨੂੰ ਇਸ ਗੱਲ ਦੇ ਉੱਤੇ ਅਸੀਂ ਕਿੰਤੂ ਨਹੀਂ ਕਰ ਸਕਦੇ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਪੰਜ ਪੰਤਾਨੀ ਪ੍ਰਣਾਲੀ ਅਨੁਸਾਰ ਨੂੰ ਅਪਣਾਉਂਦਿਆਂ ਹੋਏ ਹੈ ਪੰਥਕ ਸੇਵਾ ਨੂੰ ਦੇਖਦੇ ਪੰਥਕ ਮर्यादा ਨੂੰ ਵੀ ਦੇਖਦੇ ਆ ਸਿੱਖ ਸਿਧਾਂਤਾਂ ਨੂੰ ਵੀ ਦੇਖਦੇ ਆ ਫੈਸਲਾ ਕੀਤਾ ਅਸੀਂ ਵੈਲਕਮ ਕਰ ਅਜੇ ਵੀ ਮੈਨੂੰ ਲੱਗਦਾ ਹੈ ਕਿ ਜੇ ਕਿਤੇ ਸਿੰਘ ਸਹਿਬਾਨ ਉਹਨਾਂ ਲੋਕਾਂ ਨੂੰ ਵਿੱਚ ਸ਼ਾਮਲ ਕਰ ਲੈਂਦੇ ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਕਹਿਣ ਦੁੱਤੇ ਬਹੁਤ ਥੋੜੀ অবਗਿਆਤ ਕਿਸੇ ਸ਼ਾਇਦ ਇਸ ਹੋਰ ਵੀ ਜੜੀ ਵੱਡੀ ਗੱਲ ਬਣ ਜਾਂਦੀ ਇਹ ਤਾਂ ਉਹਨਾਂ ਦਾ ਸੀ ਵੈਲਕਮ ਕਰਦੇ ਆ ਕਿ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇਖ ਲੋ ਕਿ ਜੋ ਕਿ ਆ ਸਾਨੂੰ ਪਰਵਾਹ ਨਹੀਂ ਜੋ ਵੀ ਫੈਸਲਾ ਉਹਨਾਂ ਨੇ ਲਿਆ ਅਸੀਂ ਸਤਿਵਚਨ ਕਹਿੰਦੇ ਆ ਤੇ ਅਸੀਂ ਇਹ ਵੀ ਸੋਚਦੇ ਆ ਕਿ ਜਿਸ ਤਰ੍ਹਾਂ ਪ੍ਰਧਾਨ ਸਭਾ ਦੀ ਸ਼੍ਰੋਮਣੀ ਕਮੇਟੀ ਦੇ ਉਹ ਕਿਉਂ ਵਿੱਚ ਨਹੀਂ ਆਇਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਬਹੁਤ ਵੱਡੀ ਜਿਹੜਾ ਸੀ ਅਕਾਲ ਤਖਤ ਸਾਹਿਬ ਤੋਂ ਲਕੋ ਰੱਖਿਆ ਉਹਨੂੰ ਵੀ ਦੁਬਾਰਾ ਪੁੱਛ ਲੈਣਾ ਚਾਹੀਦਾ ਕਿਉਂਕਿ ਉਹਨੂੰ ਉਹਨੂੰ ਹਦਾਇਤ ਕੀਤੀ ਗਈ ਸੀ ਕਿ ਉਹ ਸਪਸ਼ਟਿਕੰਦੇ ਵੀ ਆ ਕੇ ਕਹਾਦਾ ਕਿ 29 ਲੱਖ ਰੇਸ਼ਤੇ ਹਾਜ਼ਰ ਜੋ ਦਿੱਤੇ ਸੀ ਜਾ ਜਿਹੜੇ ਤੁਸੀਂ ਖਰਚ ਕੀਤਾ ਸੀਗਾ ਉਹ ਕਿਸ ਗੱਲ ਦਾ ਉਹਦਾ ਅੰਕਸਰ ਕੀ ਸੀਗਾ ਤੇ ਉਹਨਾਂ ਨੇ ਉਹਦੇ ਵਿੱਚ ਵੀ 77 ਨੇ ਜਿਹੜਾ ਝੂਠ ਬੋਲ ਕੇ ਲਿਖਿਆ ਉਹ ਮਾਫੀ ਵਾਲੀ ਗੱਲ ਨਹੀਂ ਸੀ ਲਿਖੀ ਉਹਦੇ ਵਿੱਚ ਲਿਖਿਆ ਸੀਗਾ ਜੀ ਕਿ ਅਸੀਂ ਉਸਤਾ ਸਾਹਿਬ ਦਾ ਖੰਡ ਪਾਟ ਸਾਹਿਬ ਕਰਾਉਣ ਵਾਸਤੇ ਲੋਕਾਂ ਨੂੰ ਗਿਆ ਸੀ ਤੇ ਪ੍ਰਧਾਨ ਨੇ ਆਪਣੇ ਵੱਲੋਂ ਜਵਾਬ ਹੀ ਨਹੀਂ ਦਿੱਤਾ ਪ੍ਰਧਾਨ ਸਾਹਿਬ ਨੇ ਉਹਲਾ ਰੱਖਿਆ ਸੀ ਜੀ ਅਕਾਲਤਾਰ ਸਾਹਿਬ ਨੂੰ ਕਬਰਾ ਕੀਤਾ ਸੋ ਮੈਂ ਸਭ ਦੀ ਹੈ ਕਿ ਜੀ ਅਕਾਲਤਾਰ ਸਾਹਿਬ ਦੇ ਉੱਤੇ श्रोमी कमेटी प्रधान कोतर मंगे जाके उत्तर देना चाहिए समेत दूजे पास जेडे जथेदार कोल बैठे अस लिखा से ज्यादा जेल बैठे है जब गुरबचन सिंह जी जूजे जथेदार उन्होंने ये फै जी के कहते माफी दिखती क्यों दी उन्होंने भी श्री अकाल तख साह माण मर्यादा का मतलब नुकसान किया सो यह भी गल्ह ने पर फिर भी मैं समझती है कि उन्होंने दोषी करार दिता तनखाइए करार दिता बादल साहब ਸੂਈ ਸੇ ਬਾਦਲ ਕਿਉਂਕਿ ਸ਼੍ਰੋਮਣੀ ਕਾਲਦੰਤ ਪ੍ਰਧਾਨ ਨਹੀਂ ਰਹਿ ਸਕਦਾ ਜਿਹੜਾ ਬੰਦਾ ਤਨਖਾਹਿਆ ਹੋਵੇ ਜਿਹੜਾ ਪਤਤ ਹੋਵੇ ਅਚਾ ਜਗਵਿੰਦਰ ਸਿੰਘ ਭੁੰਦੜ ਉਹਨਾਂ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ ਥਾਪਿਆ ਗਿਆ ਉਹਨੂੰ ਕਿਵੇਂ ਲਈ ਉਹ ਵੀ ਇਹਨਾਂ ਨੇ ਗਲਤੀ ਕੀਤੀ ਦੇਖੋ ਸਾਡੇ ਸੰਵਿਧਾਨ ਵਿੱਚ ਇਹ ਹੈ ਕਿ ਜੇ ਪ੍ਰਧਾਨ ਸਾਡੇ ਕੋ ਕਾਇਮ ਕਾਇਮ ਹੈ ਜਾਂ ਤੇ ਅਸਤੀਫਾ ਦਿੱਤਾ ਹੁੰਦਾ ਤੇ ਐਗਜ਼ੈਕਟ ਜਿਹੜੀ ਵਰਕਿੰਗ ਕਮੇਟੀ ਸੀ ਉਹ ਅਸਤੀਫਾ ਮਨਜ਼ੂਰ ਕਰਕੇ ਕਿਸੇ ਵਿਅਕਤੀ ਦੇਖ ਦੀ ਡਿਊਟੀ ਲਾ ਦੇਵੇ ਇਸੇ ਸ਼ਖਸੀਅਤ ਦੀ ਇਹ ਤੁਸੀਂ ਹੁਣੇ ਚਿਰ ਤੱਕ ਕੰਮ ਕਰੋ ਤੇ ਉਹ ਉਹ ਤੇ ਜਾਇਜ਼ ਕਿਹਾ ਜਾ ਸਕਦਾ ਵਰਕਿੰਗ ਕਮੇਟੀ ਨੇ ਫੈਸਲਾ ਕਰਨਾ ਸੀ ਇੱਕ ਅਕਾਲਤ ਸਰਪ ਦਾ ਦੋਸ਼ੀ ਦੂਜੇ ਅਕਾਲਤ ਸਰਪ ਦੇ ਦੋਸ਼ੀ ਨੂੰ ਜੇ ਵਰਕ ਐਗਜ਼ੈਕਟਿਵ ਓ ਲਾਰੇ ਆ ਕਾਰਜਕਾਰੀ ਪ੍ਰਧਾਨ ਤੁਸੀਂ ਇਹ ਸਮਝੋ ਕਿ ਦੋਨੇ ਦੋਸ਼ੀ ਹੈ ਪੁੰਦਰ ਸਾਹਿਬ ਵੀ ਉੱਥੇ ਇਹਨਾਂ ਦੀ ਮੀਟਿੰਗਾਂ ਕਰਾਉਂਦੇ ਰਹੇ ਆਪਣੇ ਘਰ ਤੇ ਉਹ ਦੋਸ਼ੀ ਕਿੱਦਾਂ ਨਹੀਂ ਉਹਨੂੰ ਕਿੱਦਾਂ ਲਾ ਦਿੱਤਾ ਇਹਨਾਂ ਨੇ ਸਮੱਸਿਆ ਵੀ ਇਹ ਹੈ ਕਿ ਗਲਤੀਆਂ ਤੇ ਗਲਤੀਆਂ ਕਰਦੇ ਆ ਇੱਕ ਮੀਟਿੰਗ ਦੌਰਾਨ ਵੀ ਜੀ ਤੁਸੀਂ ਜਦੋਂ ਤੁਹਾਡੀ ਮੀਟਿੰਗ ਹੋਈ ਸੀਗੀ ਜਲੰਧਰ ਵਿੱਚ ਪਹਿਲੀ ਮੀਟਿੰਗ ਜਦੋਂ ਹੋਈ ਸੀ ਤੁਸੀਂ ਉਦੋਂ ਇੱਕ ਗੱਲ ਕਹੀ ਸੀਗੀ ਕਿ ਮੂਸਿੰਗ ਦਾ ਨੁਮ ਪ੍ਰਧਾਨਗੀ ਤੋਂ ਹਟਾਇਆ ਜਾਵੇ ਤਾਂ ਕੋਈ ਇਹੋ ਜਿਹਾ ਪ੍ਰਧਾਨ ਨਿਯੁਕਤ ਕੀਤਾ ਜਾਵੇ ਜਿਹੜਾ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਰਾਜਨੀਤਿਕ ਤੌਰ ਤੇ ਸੁਚੱਜਾ ਹੋਵੇ ਉਹਨੂੰ ਧਾਰਮਿਕ ਜੀ ਨੱਥਿਆ ਜਾਵੇ ਪ੍ਰਧਾਨਗੀ ਦੇ ਉਹਦੇ ਨਾਲ ਨੱਥਿਆ ਜਾਵੇ ਪਰ ਉਹਦੇ ਉੱਤੇ ਅੱਜ ਨਹੀਂ ਕਿਸੇ ਨੇ ਵੀ ਕਿ ਦਿੱਤਾ ਹੈ ਅਜੇ ਮੈਂ ਤੁਹਾਨੂੰ ਦੱਸਿਆ ਕੱਲ ਵੀ ਨਹੀਂ ਉਹਨੇ ਦਿੱਤਾ ਪ੍ਰਧਾਨ ਉਹ ਐਕਟਿੰਗ ਪ੍ਰਧਾਨ ਲਾਇਨ ਸਕਦੇ ਉਹ ਦੇ ਅਸਤੀਫਾ ਦੇ ਸਕਦੇ ਸੀ ਜੇ ਉਹਨਾਂ ਨੇ ਅਸਤੀਫਾ ਦੇਣਾ ਹੁੰਦਾ ਅਸਤੀਫਾ ਦੇਣਾ ਚਾਹੀਦਾ ਸੀਗਾ ਵਰਕਿੰਗ ਕਮੇਟੀ ਮਨਜ਼ੂਰ ਕਰਦੀ ਹੈ ਅਸਤੀਫਾ ਡੈਲੀਗੇਟਸ ਦਾ ਡੈਲੀਗੇਟ ਜਲਾਸ ਬੁਲਾਣ ਦੇ ਉਹ ਮਨਜ਼ੂਰ ਕਰਦੇ ਫਿਰ ਉਹਦੇ ਵਿੱਚ ਕਿਸੇ ਨੂੰ ਕਾਰਜਕਾਰੀ ਲਾਇਆ ਜਾ ਸਕਦਾ ਸੀ ਪਰ ਸਾਡੇ ਕੋਈ ਸੀਨੇ ਮੀਤ ਪ੍ਰਧਾਨ ਅਗੇ ਜੇ ਪ੍ਰਧਾਨ ਕਿਤੇ ਜਾਣਾ ਹੋਵੇ ਤੇ ਉਹ ਮੀਟਿੰਗ ਕਰਾ ਸਕਦੇ ਆ ਮੀਟਿੰਗ ਅਟੈਂਡ ਕਰ ਸਕਦੇ ਕੋਈ ਐਸੀ ਕਰਨ ਸੀ ਸੋ ਇਹ ਸਭ ਗਲਤੀਏ ਤੇ ਗਲਤੀਏ ਕਰਦੇ ਇਹਨਾਂ ਗੱਲਾਂ ਵਿੱਚ ਕੀ ਕਮਰਾ ਕਰਦੇ ਲੋਕ ਫੇ ਤੁਸੀਂ ਹੁਣ ਵਾਪਸ ਗੱਲਬਾਤ ਕਰਨ ਲਈ ਜਾਉਂਗੇ ਮੇਰੇ ਕਿੱਥੇ ਦੂਜੀ ਜਿਹੜੇ ਕਾਲੀ ਦਲ ਜਿਹੜਾ ਹੈਗਾ ਉਹਨਾਂ ਦੇ ਨਾਲ ਅਸੀਂ ਆਈ ਸ਼੍ਰੋਮਣੀ ਕਾਲ ਦਲ ਦੇ ਵੀ ਹੈਗੇ ਤੇ ਹੈ ਪਰ ਕਿਤੇ ਵੀ ਦੋ ਕੁ ਚੰਦ ਦਿਨ ਹੋਈ ਉਹ ਤਰਖਾਈ ਹੀ ਹੋ ਗਈ ਤੁਹਾਨੂੰ ਬਾਕੀ ਤੇ ਕਹਿੰਦੇ ਸਬਤ ਮਤਲਬ ਸੰਬੋਧਿਤ ਕੀਤਾ ਗਿਆ ਦੇਖੋ ਅਸੀਂ ਸ਼੍ਰੋਮਣੀ ਕਾਲ ਦਲ ਦੇ ਹਾਂ ਸ਼੍ਰੋਮਣੀ ਕਾਲੀ ਦਲ ਨੂੰ ਸੁਧਾਰ ਕਰ ਰਹੇ ਹਾਂ ਸ਼੍ਰੋਮਣੀ ਇਕਾਲੀ ਦਲ ਹੀ ਤਕੜਾ ਕਰਾਂਗੇ ਜੇ ਤੁਸੀਂ ਜਾਉਂਗੇ ਜਾਂ ਉਹਨਾਂ ਨੂੰ ਸੱਦਾ ਦਿਓਗੇ ਚਲੋ ਜਿਹੜੇ ਸ਼੍ਰੋਮਣੀ ਕਾਲਦਨ ਦਾ ਕੰਮ ਕਰਦੇ ਹਨਗੇ ਆਪੇ ਹਜੜ ਦੇ ਸਾਗੇ ਦੇਖੋ ਸ਼੍ਰੋਮਣੀ ਕਾਲਦਨ ਸਾਡੀ ਪਾਰਟੀ ਹੈ ਸੋਦੇ ਨਮਾਇੰਦੇ ਜਦੋਂ ਕਿਸੇ ਦੀ ਗੱਲ ਨਾ ਮੰਨੀ ਜਾਵੇ ਨਾ ਜੀ ਕੋਈ ਸਦਨਤਾ ਦੀ ਗੱਲ ਕੋਈ ਪਰੰਪਰਾਵਾਂ ਦੀ ਗੱਲ ਕੋਈ ਅਸੂਲਾਂ ਦੀ ਗੱਲ ਪਾਰਟੀ ਦੀ ਮਜ਼ਬੂਤੀ ਦੀ ਗੱਲ ਜਾਂ ਸੰਸਥਾਵਾਂ ਦੀ ਹੋਣ ਦੀ ਗੱਲ ਜਦੋਂ ਨਹੀਂ ਮੰਨੀ ਗਈ ਤੇ ਉਸ ਵੇਲੇ ਅਸੀਂ ਫਿਰ ਸਾਰਿਆਂ ਨੇ ਵੱਖ ਹੋ ਕੇ ਜਿੰਨ ਤੁਸੀਂ ਬਾਗੀ ਕਹ ਲੋ ਜਾਂ ਸਾਨੂੰ ਸੋਚ ਅਪੜੀ ਲੈ ਕੇ ਤੁਰਨ ਦੀ ਗੱਲ ਕਹਿ ਲੋ ਉਸ ਵੇਲੇ ਅਸੀਂ ਇਸ ਲਈ ਤੁਰੇ ਹਾਂ ਕਿ ਸਾਡੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਇਹਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਮਰਨ ਨਹੀਂ ਦੇਣਾ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਸਾਡੇ ਜੀਵਦੀ ਰਵੇ ਕਿਉਂਕਿ ਇਹ ਸੰਗਰਸ਼ ਵਿੱਚ ਨਿਕਲੀ ਪਾਰਟੀ ਹੈ ਇਹ ਸਾਡੇ ਬਜ਼ੁਰਗਾਂ ਦਾ ਬਹੁਤ ਵੱਡੀ ਕੁਰਬਾਨੀ ਦੀ ਪਾਰਟੀ ਤੇ ਦੁਨੀਆ ਦੇ ਲੋਕ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਤਕੜੀ ਹੋਣਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਨੂੰ ਅੱਜ ਪੱਛੀ ਰਹਿਣੀ ਚਾਹੀਦੀ ਹੈ ਸ਼੍ਰੀ ਅਕਾਲਤਾ ਸਾਹਿਬ ਦੀ ਮਾਣ ਮਰਿਆਦਾ ਨੂੰ ਠੇਸ ਨਹੀਂ ਪੁੱਜਣੀ ਚਾਹੀਦੀ ਸੋ ਉਹ ਸਾਰੀਆਂ ਗੱਲਾਂ ਦਾ ਕਾਹ ਸਰਕਾਰ ਸ਼ੋਮਨੀ ਕਾਲਾ ਦੀ ਸਰਕਾਰ ਵੱਲੇ ਪਾਰਟੀ ਦੇ ਮੁਖੀ ਵੱਲੋਂ ਤੇ ਸਾਡੇ ਉਸ ਵੇਲੇ ਦੇ ਗ੍ਰਹਿ ਮੰਤਰੀ ਵੱਲੋਂ ਜਿਹੜੀਆਂ ਗਲਤੀਆਂ ਹੋਈਆਂ ਜਿਹੜੇ ਗੁਨਾਹ ਹੋਏ ਉਹ ਸਾਡੇ ਮਨ ਤੇ ਬੜਾ ਵੱਡਾ ਬੋਝ ਸੀ ਅਸੀਂ ਉਹਨਾਂ ਨੂੰ ਵੀ ਕਹਿੰਦੇ ਰਹੇ ਪਰ ਉਹ ਸਾਡੀ ਨਹੀਂ ਮੰਨਿਆ ਹਾਰ ਕੇ ਅਸੀਂ ਇਕੱਠੇ ਹੋ ਕੇ ਫਰਿਆਦ ਜਿਹੜੀ ਲੋਕਾਂ ਦੀ ਆਵਾਜ਼ ਸੀ ਉਹ ਲੈ ਕੇ ਸ਼੍ਰੀ ਅਕਾਲਤਾਹ ਸਾਹਿਬ ਵੱਲੋਂ ਸਾਰੇ ਲੋਕਾਂ ਨੇ ਮੂੰਹ ਕਰ ਲਿਆ ਮੇਰੇ ਖਾਲ ਜਿੰਨੇ ਵੀ ਸਿੱਖ ਸਧ ਸੰਧੀਆਂ ਸੀ ਜਿੰਨੇ ਕੋ ਸੁਧਾਰਕ ਸੀ ਉਹ ਸਾਰਿਆਂ ਨੇ ਉਦਨ ਮੂੰਹ ਕਰ ਲਿਆ ਕਿ ਹੁਣ ਅਸੀਂ ਸਾਰੀ ਗੱਲ ਜਿਹੜੀ ਹੈ ਸਾਹਮਣੇ ਰੱਖ ਦਈਏ ਅੱਜ ਜਿਹੜਾ ਫੈਸਲਾ ਆਇਆ ਭਾਵੇਂ ਸਾਨੂੰ ਇਸ ਗੱਲ ਦੇ ਉੱਤੇ ਅ ਅਸੀਂ ਕਿੰਤੂ ਨਹੀਂ ਕਰ ਸਕਦੇ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਪੰਜ ਪੰਤਾਨੀ ਪ੍ਰਣਾਲੀ ਅਨੁਸਾਰ ਨੂੰ ਅਪਣਾਉਂਦਿਆਂ ਹੋਇਆ ਪੰਥਕ ਸੇਵਾ ਨੂੰ ਦੇਖਦੇ ਹਾਂ ਪੰਥਕ ਮਰਿਆਦਾ ਨੂੰ ਵੀ ਦੇਖਦੇ ਹਾਂ ਸਿੱਖ ਸਿਧਾਂਤਾਂ ਨੂੰ ਵੀ ਦੇਖਦੇ ਹਾਂ ਫੈਸਲਾ ਕੀਤਾ ਅਸੀਂ ਵੈਲਕਮ ਕਰ ਅਜੇ ਵੀ ਮੈਨੂੰ ਲੱਗਦਾ ਹੈ ਕਿ ਜੇ ਕਿਤੇ ਸਿੰਘ ਸਹਿਬਾਨ ਉਹਨਾਂ ਲੋਕਾਂ ਨੂੰ ਵਿੱਚ ਸ਼ਾਮਲ ਕਰ ਲੈਂਦੇ ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਕਹਿਣ ਦੇ ਉੱਤੇ ਬਹੁਤ ਥੋੜੀ ਅਵਗਿਆਤ ਕਿਸੀ ਸ਼ਾਇਦ ਇਹ ਹੋਰ ਵੀ ਜੜੀ ਵੱਡੀ ਗੱਲ ਬਣ ਜਾਂਦੀ ਇਹ ਤਾਂ ਉਹਨਾਂ ਦਾ ਸੀ ਵੈਲਕਮ ਕਰਦੇ ਆ ਕਿ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇਖ ਲੋ ਕਿ ਜੋ ਕਿ ਆ ਸਾਨੂੰ ਪਰਵਾਹ ਨਹੀਂ ਜੋ ਵੀ ਫੈਸਲਾ ਉਹਨਾਂ ਨੇ ਲਿਆ ਅਸੀਂ ਸਤਿਵਚਨ ਕਹਿੰਦੇ ਆ ਤੇ ਅਸੀਂ ਇਹ ਵੀ ਸੋਚਦੇ ਆ ਕਿ ਜਿਸ ਤਰ੍ਹਾਂ ਪ੍ਰਧਾਨ ਸਭਾ ਦੀ ਸ਼ੋਹਨੀ ਕਮੇਟੀ ਦੇ ਉਹ ਕਿਉਂ ਵਿਚ ਇਹ ਆਇਆ ਸ਼ਿਰੋਮਣੀ ਕਮੇਟੀ ਦੇ ਪ੍ਰਧਾਨ ਨੇ ਬਹੁਤ ਵੱਡੀ ਜਿਹੜਾ ਸੀ ਅਕਾਲ ਤਖਤ ਸਾਹਿਬ ਤੋਂ ਲਕੋਵ ਰੱਖਿਆ ਉਹਨੂੰ ਵੀ ਦੁਬਾਰਾ ਪੁੱਛ ਲੈਣਾ ਚਾਹੀਦਾ ਕਿਉਂਕਿ ਉਹਨੂੰ ਉਹਨੂੰ ਹਦਾਇਤ ਕੀਤੀ ਗਈ ਸੀ ਕਿ ਉਹ ਸਪਸ਼ਟਿਕੰਦੇ ਵੀ ਆ ਕੇ ਕਹਾਦਾ ਕਿ 92 ਲੱਖ ਦੇ ਇਛਤਿਆਰ ਜੋ ਦਿੱਤੇ ਸੀ ਜਾਂ ਜਿਹੜਾ ਤੁਸੀਂ ਖਰਚ ਕੀਤਾ ਸੀਗਾ ਉਹ ਕੀ ਸੀਗਾ ਉਹਦਾ ਇੰਕਸਰ ਕੀ ਸੀਗਾ ਤੇ ਉਹਨਾਂ ਨੇ ਉਹਦੇ ਵਿੱਚ ਵੀ ਸਿਕਤਰ ਨੇ ਜਿਹੜਾ ਝੂਠ ਬੋਲ ਕੇ ਲਿਖਿਆ ਉਹ ਮਾਫੀ ਵਾਲੀ ਗੱਲ ਨਹੀਂ ਸੀ ਲਿਖੀ ਉਹਦੇ ਵਿੱਚ ਲਿਖਿਆ ਸੀਗਾ ਜੀ ਕਿ ਅਸੀਂ ਉਸਤਾ ਜਾਬ ਦਾ ਖੰਡ ਪਾਟ ਸਭ ਕਰਾਉਣ ਵਾਸਤੇ ਲੋਕਾਂ ਨੂੰ ਕਿਹਾ ਸੀ ਤੇ ਪ੍ਰਧਾਨ ਨੇ ਆਪਣੇ ਵੱਲੋਂ ਜਵਾਬ ਹੀ ਨਹੀਂ ਦਿੱਤਾ ਪ੍ਰਧਾਨ ਸਾਹਿਬ ਨੇ ਓਲਾ ਰੱਖਿਆ ਸੀ ਜੀ ਅਕਾਲਤਾਰ ਸਾਹਿਬ ਨੂੰ ਘਬਰਾ ਕੀਤਾ ਸੋ ਮੈਂ ਸਭੀ ਦੀ ਹੈ ਕਿ ਸ਼੍ਰੀ ਅਕਾਲਤਾਰ ਸਾਹਿਬ ਦੇ ਉੱਤੇ ਸ਼੍ਰੋਮਣਿਕ ਬਜੇ ਪ੍ਰਧਾਨ ਕੋਲੋਂ ਉੱਤਰ ਮੰਗਿਆ ਸੀ ਉਹਨੂੰ ਜਾ ਕੇ ਉੱਤਰ ਦੇਣਾ ਚਾਹੀਦਾ ਸੀ ਦੂਜੇ ਪਾਸੇ ਜਿਹੜੇ ਜਥੇਦਾਰ ਕੋਲ ਬੈਠੇ ਅਸੀਂ ਵੀ ਵਿੱਚ ਲਿਖਿਆ ਸੀ ਜਿਹਦਾ ਜਿਹੜੇ ਕੋਲ ਬੈਠੇ ਹੈ ਜਿਹਦਾ ਗੁਰਬਚਨ ਸਿੰਘ ਜੀ ਜਿਹ ਦੂਜੇ ਜਥੇਦਾਰ ਉਹਨਾਂ ਨੇ ਇਹ ਜਿਹੜਾ ਸੀ ਕਿਦੇ ਕਹਿਨ ਦੇ ਉੱਤੇ ਮਾਫੀ ਦਿੱਤੀ ਸੀਗੀ ਜਾਂ ਕਿਉਂ ਦਿੱਤੀ ਸੀਗੀ ਉਹਨਾਂ ਨੇ ਵੀ ਸ਼੍ਰੀ ਅਕਾਤਾ ਸਦੀ ਮਾਨਮਰਯਾ ਦਾ ਮਤਲਬ ਨੁਕਸਾਨ ਕੀਤਾ ਸੀ। ਸੋ ਇਹ ਵੀ ਗੱਲਾਂ ਹੈਗੀਆਂ ਨੇ ਪਰ ਫਿਰ ਵੀ ਮੈਸੇ ਬਿਲਿਆ ਕਿ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ। ਅਨਖਈ ਕਰਾਰ ਦਿੱਤਾ ਬਾਦਸਾਬ ਸੁਵੀਸੇ ਬਾਦਲ ਕਿਉਂਕਿ ਸ਼੍ਰੋਮਣੀ ਕਲੰਦ ਦਾ ਪ੍ਰਧਾਨ ਨਹੀਂ ਰਹਿ ਸਕਦਾ ਜਿਹੜਾ ਬੰਦਾ ਤਨਖਾਹਿਆ ਹੋਵੇ ਜਿਹੜਾ ਪਤ ਹੋਵੇ। ਅੱਛਾ ਗੁਰਵਿੰਦਰ ਸਿੰਘ ਹੁੰਦੜ ਉਹਨਾਂ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ ਥਾਪਿਆ ਗਿਆ ਉਹਨੂੰ ਕਿਵੇਂ ਉਭੀ ਨਾ ਗਲਤੀ ਕੀਤੀ ਦੇਖੋ ਸਾਡੇ ਸੰਵਿਧਾਨ ਵਿੱਚ ਇਹ ਹੈ ਕਿ ਜੇ ਪ੍ਰਧਾਨ ਸਾਡੇ ਕੋ ਕਾਇਮ ਕਾਇਮ ਹੈ ਜਾਂ ਤੇ ਅਸਤੀਫਾ ਦਿੱਤਾ ਹੁੰਦਾ ਤੇ ਜਿਹੜੀ ਵਰਕਿੰਗ ਕਮੇਟੀ ਸੀ ਉਹ ਅਸਤੀਫਾ ਮਨਜ਼ੂਰ ਕਰਕੇ ਕਿਸੇ ਵਿਅਕਤੀ ਦੇਖ ਦੀ ਡਿਊਟੀ ਲਾ ਦੇਵੇ ਇਸੇ ਸ਼ਖਸੀਅਤ ਦੀ ਕਿ ਤੁਸੀਂ ਹੁਣੇ ਚਿਰ ਤੱਕ ਕੰਮ ਕਰੋ ਤੇ ਉਹ ਉਹ ਤੇ ਜਾਇਜ਼ ਕਿਹਾ ਜਾ ਸਕਦਾ ਹੈ ਵਰਕਿੰਗ ਕਮੇਟੀ ਨੇ ਫੈਸਲਾ ਕਰਨਾ ਸੀ ਇੱਕ ਅਕਾਲਤ ਸਰਪ ਦਾ ਦੋਸ਼ੀ ਦੂਜੇ ਅਕਾਲਤ ਸਰਪ ਦੇ ਦੋਸ਼ੀ ਨੂੰ ਜੇ ਵਰਕ ਐਗਜ਼ੈਕਟਿਵ ਉਲਾਰੇ ਕਾਰਜਕਾਰੀ ਪ੍ਰਧਾਨ ਤੁਸੀਂ ਇਹ ਸਮਝੋ ਕਿ ਦੋਨੇ ਦੋਸ਼ੀ ਹੈ ਉਹnder ਸਾਹਿਬ ਵੀ ਉੱਥੇ ਇਹਨਾਂ ਦੀ ਮੀਟਿੰਗ ਕਰਾਉਂਦੇ ਰਹੇ ਆਪਣੇ ਘਰ ਤੇ ਉਹ ਦੋਸ਼ੀ ਕਿੱਦਾਂ ਨਹੀਂ ਉਹਨੂੰ ਕਿੱਦਾਂ ਲਾ ਦਿੱਤਾ ਇਹਨਾਂ ਨੇ ਸਮੱਸਿਆ ਇਹ ਕਿ ਗਲਤੀਆਂ ਤੇ ਗਲਤੀਆਂ ਕਰਦੇ ਆ ਇੱਕ ਮੀਟਿੰਗ ਦੌਰਾਨ ਵੀ ਜੀ ਤੁਸੀਂ ਜਦੋਂ ਤੁਹਾਡੀ ਮੀਟਿੰਗ ਹੋਈ ਸੀਗੀ ਜਲੰਧਰ ਵਿੱਚ ਪਹਿਲੀ ਮੀਟਿੰਗ ਦੇ ਦੌਰਾਨ ਤੁਸੀਂ ਉਦੋਂ ਇੱਕ ਗੱਲ ਕਹੀ ਸੀਗੀ ਕਿ ਸੀ ਬੀਸਿੰਗ ਬਦਲ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਵੇ ਤਾਂ ਕੋਈ ਇਹੋ ਜਿਹਾ ਪ੍ਰਧਾਨ ਨਿਯੁਕਤ ਕੀਤਾ ਜਾਵੇ ਜਿਹੜਾ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਰਾਜਨੀਤਿਕ ਤੌਰ ਤੇ ਸੁਚੱਜਾ ਹੋਵੇ ਉਹਨੂੰ ਧਾਰਮਿਕ ਇਹਦੀ ਨੱਥਿਆ ਜਾਵੇ ਪ੍ਰਧਾਨਗੀ ਦੇ ਉਹਦੇ ਨਾਲ ਨੱਥਿਆ ਜਾਵੇ ਪਰ ਉਹਦੇ ਉੱਤੇ ਅਧਿਆਨ ਨਹੀਂ ਕਿਸੇ ਦੇ ਵੀ ਕੀਤਾ ਜਾ ਰਿਹਾ ਮੈਂ ਤੁਹਾਨੂੰ ਦੱਸਿਆ ਕੱਲ ਵੀ ਨਹੀਂ ਇਹਨਾਂ ਨੇ ਦਿੱਤਾ ਪ੍ਰਧਾਨ ਉਹ ਐਕਟਿੰਗ ਪ੍ਰਧਾਨ ਲਾਈਨ ਸੀ ਸਕਦੇ ਉਹਦੇ ਅਸਤੀਫਾ ਦੇ ਸਕਦੇ ਸੀ ਜੇ ਉਹਨਾਂ ਅਸਤੀਫਾ ਦੇਣਾ ਹੁੰਦਾ ਅਸਤੀਫਾ ਦੇਣਾ ਚਾਹੀਦਾ ਸੀਗਾ ਵਰਕਿੰਗ ਕਮੇਟੀ ਮਨਜ਼ੂਰ ਕਰਦੀ ਹੈ ਅਸਤੀਫਾ ਡੈਲੀਗੇਟਸ ਜਾ ਡੈਲੀਗੇਟ اجلاس ਬੁਲਾ ਲੈਂਦੇ ਉਹ ਮਨਜ਼ੂਰ ਕਰਦੇ ਫਿਰ ਉਹਦੇ ਵਿੱਚ ਕਿਸੇ ਨੂੰ ਕਾਰਜਕਾਰੀ ਲਾਇਆ ਜਾ ਸਕਦਾ ਸੀ ਪਰ ਸਾਡੇ ਕੋਈ ਸੀ ਨੇ ਮੀਤ ਪ੍ਰਧਾਨ ਆ ਗਏ ਜੇ ਪ੍ਰਧਾਨਕਤੇ ਜਾਣਾ ਹੋਵੇ ਤੇ ਉਹ ਮੀਟਿੰਗ ਕਰਾ ਸਕਦੇ ਆ ਮੀਟਿੰਗ ਅਟੈਂਡ ਕਰ ਸਕਦੇ ਕੋਈ ਐਸੀ ਗੱਲ ਸੀ ਸੋ ਇਹ ਸਭ ਗਲਤੀਆਂ ਤੇ ਗਲਤੀਆਂ ਕਰਦੇ ਇਹਨਾਂ ਗੱਲਾਂ ਵਿੱਚ ਇੱਕ ਕਮਰਾ ਕਰਦੇ ਲੋਕ ਫਿਰ ਤੁਸੀਂ ਹੁਣ ਵਾਪਸ